ਕਲਕੱਤਾ ਦੇ ਪਰਿਵਾਰ ਨੂੰ ਇਨਸਾਫ ਦਵਾ ਕੇ ਰਹਾਂਗੇ। ਸੁਖਵਿੰਦਰ ਸਿੰਘ ਕਲਕੱਤਾ ਦੇ ਪਰਿਵਾਰ ਨੂੰ ਇਨਸਾਫ ਦਵਾ ਕੇ ਰਹਾਂਗੇ। ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ, ਜਿੰਨੇ ਤੁਸੀਂ ਗਿਣਤੀ ਦੇ ਵਿੱਚ ਪਹੁੰਚੇ ਆ, ਅਸੀਂ ਤੁਹਾਡਾ ਨਗਰ ਸਹਿਣਾ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਪੂਰਾ ਰਿਣੀ ਆ। ਜਿੰਨੇ ਤੁਸੀਂ ਕਦਮ ਚੱਲ ਕੇ ਆਏ ਹੋ, ਤੁਸੀਂ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ। ਸਾਨੂੰ ਕੱਲ ਦੀ ਪੰਜਾਬ ਪੁਲਿਸ ਇੱਕ ਹੀ ਗੱਲ ਵਾਰੀ-ਵਾਰੀ ਕਹਿ ਰਹੀ ਆ। ਇਹ ਗੱਲ ਵੀ ਮੈਂ ਥੋੜੇ ਟਾਈਮ ਬਾਅਦ ਤਾਂ ਬੋਲਦਾਗਾ ਕਿ ਸਿਆਸੀ ਆਗੂ ਜਿਹੜੇ ਸਾਡੇ ਆਉਂਦੇ ਆ, ਉਹਨਾਂ ਨੂੰ ਸਾਰਿਆਂ ਨੂੰ ਨਾਲ ਦੀ ਨਾਲ ਪਤਾ ਲੱਗ ਜਾਵੇ। ਪੰਜਾਬ ਸਰਕਾਰ ਦੇ ਨੁਮਾਇੰਦੇ, ਪੰਜਾਬ ਪੁਲਿਸ ਵਾਰੀ-ਵਾਰੀ ਇਹ ਕਹਿ ਰਹੀ ਆ, ਇਹ ਕਲਕੱਤਾ ਦੇ ਪਰਿਵਾਰ ਨੂੰ ਇਨਸਾਫ ਮਿਲੂਗਾ, ਤੁਸੀਂ ਧਰਨੇ ਨਾ ਲਾਓ, ਤੁਸੀਂ ਸੰਘਰਸ਼ ਨਾ ਕਰੋ। ਅਸੀਂ ਉਹਨਾਂ ਨੂੰ ਵਾਰੀ-ਵਾਰੀ ਇੱਕ ਹੀ ਗੱਲ ਪੁੱਛ ਰਹੇ ਆ, ਸਾਡਾ ਪ੍ਰਵਾਸੀਆਂ ਨੇ ਲੁਧਿਆਣੇ ਪੰਜਾਬੀ ਨੌਜਵਾਨ ਮੁੰਡਾ ਮਾਰ ਕੇ ਨਹਿਰ 'ਚ ਸਿੱਟਤਾ। 3 ਦਿਨ ਹੋ ਗਏ ਉਹਦੀ ਲਾਸ਼ ਭਾਲਦਿਆਂ ਨੂੰ, ਉਹਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਸਾਨੂੰ ਇਨਸਾਫ ਤੁਸੀਂ ਕਿੱਥੋਂ ਦੇ ਦੋਗੇ? ਸਾਡਾ ਦੁਸਹਿਰੇ ਵਾਲੇ ਦਿਨ ਸ਼ਾਮ ਨੂੰ ਸਾਡੇ ਪਿੰਡ ਦਾ ਦੋਹਤਾ, ਸਾਡਾ ਭਾਣਜਾ ਬਰਨਾਲੇ ਦੁਸਹਿਰਾ ਗਰਾਊਂਡ ਵਿੱਚ ਕਿੱਕ ਮਾਰ ਕੇ ਕਤਲ ਕਰ ਦਿੱਤਾ। ਕੱਲ ਅਸੀਂ ਬਰਨਾਲੇ ਸਾਰੀ ਦਿਹਾੜੀ ਬੱਸ ਸਟੈਂਡ ਚੌਂਕੀ 'ਚ ਰਹੇ ਆ, ਉਹਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਤੁਸੀਂ ਸਾਨੂੰ ਮਿੱਠੀਆਂ ਗੋਲੀਆਂ ਨਾ ਦਿਓ, ਅਸੀਂ ਤੁਹਾਡੇ ਅੱਗੇ ਹੱਥ ਜੋੜਦੇ ਆ। ਤੁਹਾਡੇ ਤੇ ਪੰਜਾਬ ਸਰਕਾਰ ਦਾ ਦਬਦਬਾ ਗਾ। ਤੁਸੀਂ ਜਿਹੜੀ ਪੰਜਾਬ ਸਰਕਾਰ ਤੁਹਾਨੂੰ ਕਹਿ ਰਹੀ ਆ ਧਰਨੇ ਚੁਕਾਓ, ਉਸ ਪੰਜਾਬ ਸਰਕਾਰ ਵਿਰੁੱਧ ਪਰਚਾ ਦਰਜ ਕਰੋ। ਜਖੂ ਸਾਹਿਬ ਦੇ ਤੇ ਸੁਖਵਿੰਦਰ ਕਲਕੱਤੇ ਤੇ ਬਾਰ-ਬਾਰ ਹਮਲੇ ਹੁੰਦੇ ਰਹੇ, ਉਹ ਸ਼ਿਕਾਇਤਾਂ ਕਰਦਾ ਰਿਹਾ, ਉਹਦੀਆਂ ਕਿਸੇ ਨੇ ਫਰਿਆਦ ਨਹੀਂ ਸੁਣੀ, ਉਹਦਾ ਅਸਲਾ ਜਮ੍ਹਾਂ ਕਰਾਉਂਦਾ ਰਹੇ ਪੁਲਿਸ ਪ੍ਰਸ਼ਾਸਨ। ਉਹ ਵਾਰੀ-ਵਾਰੀ ਇਹ ਕਹਿ ਰਿਹਾ, ਮੇਰੀ ਜਾਨ ਨੂੰ ਖਤਰਾ ਗਾ, ਮੈਨੂੰ ਸਿਕਿਉਰਿਟੀ ਦੇ ਦਿਓ, ਮੈਨੂੰ ਸਿਕਿਉਰਿਟੀ ਦੇ ਦਿਓ, ਪਰ ਉਹਦੀ ਕਿਸੇ ਨੇ ਫਰਿਆਦ ਨਹੀਂ ਸੁਣੀ। ਹਾਨੀ ਸਾਹਿਬ ਨੂੰ ਕੱਲ 4 ਵਜੇ ਦਾ ਦਿਨ ਕਾਲਾ ਮਨਹੂਸ ਤੇ ਚੜਿਆ, ਜਿਹਨੇ ਸਾਡਾ ਨੌਜਵਾਨ ਵੀਰ ਸਾਥੋਂ ਖੋਹ ਲਿਆ। ਅੱਜ ਅਸੀਂ ਤੁਸੀਂ ਇੱਥੇ ਸਾਰੇ ਇਕੱਠੇ ਹੋਏ ਬੈਠੇ ਆ ਉਹਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ। ਮੈਂ ਉਹਨਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਇਹੀ ਗੱਲ ਪੁੱਛਣੀ ਚਾਹੁੰਦਾ, ਜਿਹੜੇ ਤੁਸੀਂ ਸਾਨੂੰ ਵਾਰੀ-ਵਾਰੀ ਆ ਕੇ ਰਾਤ 1 ਵਜੇ ਤੱਕ ਵੀ ਪ੍ਰੈਸ਼ਰ ਪਾਉਂਦੇ ਰਹੇ ਸੀ, ਇੱਥੇ ਬੈਠੇ ਰਹੇ ਵੀ ਤੁਸੀਂ ਘਰਾਂ ਨੂੰ ਜਾ ਵੜੋ, ਵੀ ਯਾਰ ਜਦੋਂ ਤੁਸੀਂ ਉਹਦੇ ਰਿਵਾਲਵਰ ਜਮ੍ਹਾਂ ਕਰਾਉਂਦੇ ਸੀ, ਉਦੋਂ ਕਿਹੜੇ ਬੰਦਿਆਂ ਦੀ ਸ਼ਹਿ ਤੇ ਕਰਾਉਂਦੇ ਸੀ? ਸਾਡੀ ਝੋਲੀ ਤਾਂ ਪਾ ਦਿਓ। ਸਾਡੇ ਨੌਜਵਾਨ ਵੀਰ ਕਲਕੱਤੇ ਨੇ ਕਿਹਦੇ ਕਤਲ ਕੀਤੇ, ਕਿਹਦੀਆਂ ਲੁੱਟਾਂ ਖੋਹਾਂ ਕੀਤੀਆਂ? ਉਹਦਾ ਕਸੂਰ ਇਹ ਹੀ ਸੀਗਾ ਕਿ ਉਹ ਆਪਣੇ ਪੰਜਾਬ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ ਕਦੇ ਅੰਮ੍ਰਿਤਸਰ ਦੀ ਧਰਤੀ ਤੇ ਬੋਲੀ ਜਾਂਦਾ ਹੁੰਦਾ ਸੀ, ਕਦੇ ਗੁਰਦਾਸਪੁਰ ਦੀ ਧਰਤੀ ਤੇ ਬੋਲੀ ਜਾਂਦਾ ਸੀ, ਕਦੇ ਬਠਿੰਡਾ ਦੀ ਧਰਤੀ ਤੇ ਬੋਲੀ ਜਾਂਦਾ ਸੀ। ਅੱਜ ਇੱਕ ਮੇਰੀ ਭੈਣ ਇੱਥੇ ਆਈ ਆ, ਮੇਰੀ ਮਾਤਾ ਦੇ ਗਲ ਲੱਗ ਕੇ ਰੋਂਦੀ ਸੀ, ਅਮਨਦੀਪ ਕੌਰ ਚੰਦਭਾਨ ਦੀ ਸਰਪੰਚ ਆ। ਉਹ ਕਹਿੰਦੀ ਸਾਡੇ ਤੇ ਜਦੋਂ ਸਰਕਾਰ ਨੇ ਤਸ਼ੱਦਦ ਢਾਇਆ ਤਾਂ ਸੁਖਵਿੰਦਰ ਸਿੰਘ ਕਲਕੱਤਾ ਨੇ ਸਾਡੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ। ਜਖੂ ਸਾਹਿਬ, ਦੱਸੋ, ਕਲਕੱਤਾ ਦਾ ਉਹਨਾਂ ਨਾਲ ਕਿਹੜਾ ਕੋਈ ਰਿਸ਼ਤਾ ਸੀਗਾ? ਕਲਕੱਤਾ ਤਾਂ ਇਹੋ ਜਿਹੇ ਬੰਦਿਆਂ ਨਾਲ ਜਾ ਕੇ ਖੜਦਾ ਸੀ ਜਿਨ੍ਹਾਂ ਦੀ ਕੋਈ ਆਵਾਜ਼ ਨਹੀਂ ਸੀ ਸੁਣਦਾ। ਹੁਣ ਮੈਂ ਬੇਨਤੀ ਕਰਦਾ ਗੋਰਾ ਸਿੰਘ ਢਿੱਲਵਾਂ ਨੂੰ, 2 ਮਿੰਟ ਲਈ ਉਹ ਵੀ ਸੰਖੇਪ ਦੇ ਵਿੱਚ ਆਪਣੇ ਵਿਚਾਰ ਪੇਸ਼ ਕਰਨ। ਸਰਦਾਰ ਗੋਰਾ ਸਿੰਘ ਢਿੱਲਵਾਂ, ਉਹ ਤੋਂ ਬਾਅਦ ਅਸੀਂ ਮੰਚ ਦਾ ਜਿਹੜਾ ਸੰਚਾਲਨ ਆ ਉਹ ਤਿਆਰ ਰਹਾਂਗੇ। ਇਹ ਅਸੀਂ ਵਾਰੀ ਵਾਰੀ ਤੁਹਾਡੇ ਧਿਆਨ ਵਿੱਚ ਤਾਂ ਲਿਆਉਂਦੇ ਹਾਂ, ਕਈ ਗੱਲਾਂ ਤਾਂ ਸਾਡੇ ਬੁਲਾਰਿਆਂ ਨੂੰ ਜਾਂ ਸਾਡੇ ਸਤਿਕਾਰਯੋਗ ਵੀਰਾਂ ਨੂੰ ਪਤਾ ਨਹੀਂ ਹੁੰਦਾ, ਕਿਉਂਕਿ ਸੁਖਵਿੰਦਰ ਸਿੰਘ ਕਲਕੱਤਾ ਦਾ ਅਸਲਾ ਦਿਵਾਉਣ ਲਈ ਸਾਡੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ, ਸਾਬਕਾ ਪਾਰਲੀਮੈਂਟ ਮੈਂਬਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਮੌਕੇ ਦੇ ਬਰਨਾਲੇ ਦੇ ਐਸਐਸਪੀ ਅਤੇ ਡੀਸੀਆਂ ਨੂੰ ਸਿਫਾਰਸ਼ਾਂ ਕੀਤੀਆਂ ਵੀ ਇਹ ਨੌਜਵਾਨ ਦਾ ਕਸੂਰ ਤਾਂ ਦੱਸ ਦਿਓ, ਇਹਦਾ ਇਹੀ ਕਸੂਰ ਆ ਕਿ ਪਿੰਡ ਦੇ ਵਿਕਾਸ ਕਾਰਜ ਕਰ ਰਿਹਾ, ਗਰੀਬ ਲੋਕਾਂ ਦੇ ਨਾਲ ਖੜ ਰਿਹਾ, ਪਰ ਸਰਕਾਰਾਂ ਨੇ ਉਹਦਾ ਅਸਲਾ ਨਹੀਂ ਦਿੱਤਾ, ਸਰਕਾਰਾਂ ਨੇ ਮਰਵਾ ਕੇ ਸਾਹ ਲਿਆ। ਹੁਣ ਮੈਂ ਗੋਰਾ ਸਿੰਘ ਢਿੱਲਵਾਂ ਨੂੰ ਬੇਨਤੀ ਕਰਦਾ ਕਿ ਉਹ ਮੰਚ ਤੇ ਆਉਣ।
ਬਹੁਤ ਹੀ ਸਤਿਕਾਰ ਤੇ ਮਾਣ ਦੇ ਯੋਗ ਅੱਜ ਅਸੀਂ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਜੀ ਦੇ ਦੁਖਦਾਈ ਮੌਤ ਤੇ ਸਾਰੇ ਇਕੱਠੇ ਹੋਏ ਹਾਂ। ਜਿਸ ਤਰੀਕੇ ਦਾ ਇਕੱਠ, ਇਹ ਪਿੰਡਾਂ ਦੀ ਸਾਰੀ ਕਰੀਮ ਹੈ, ਜਿਹੜੇ ਕਿ ਉਸ ਨੌਜਵਾਨ ਨੂੰ, ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਇਕੱਠੇ ਹੋਏ ਆ। ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ, ਚਲੇ ਆਪਾਂ ਵੀ ਜਾਣਾ ਹੈ, ਕਿਸੇ ਨੇ ਕੱਲ੍ਹ ਤੁਰ ਜਾਣਾ, ਕਿਸੇ ਨੇ ਅੱਜ ਤੁਰ ਜਾਣਾ ਹੈ। ਪਰ ਆਹ ਜਿਹੜੇ ਲੋਕ ਇਕੱਠੇ ਹੋਏ ਆ, ਇਹ ਉਹਨਾਂ ਦੇ ਹੱਕਾਂ 'ਚ ਲੋਕ ਇਕੱਠੇ ਹੁੰਦੇ ਨੇ, ਜਿਹੜੇ ਲੋਕਾਂ ਦੀ ਖਾਤਰ ਆਪਣਾ ਸਾਰਾ ਜੀਵਨ ਹੱਕ ਤੇ ਸੱਚ ਦੀ ਖਾਤਰ ਲਾਉਂਦੇ ਨੇ। ਜਿਹੜਾ ਕੋਈ ਹੱਕ ਦੀ ਗੱਲ ਕਰਦਾ ਹੈ, ਉਹਨੂੰ ਇੱਥੇ ਗੋਲੀ, ਤਲਵਾਰਾਂ, ਉਹਨੂੰ ਮੌਤ ਦੇ ਘਾਟ ਉਤਰਨਾ ਪੈਂਦਾ ਹੈ। ਵੀਰੋ, ਇਸ ਤਰੀਕੇ ਦੀ ਆਵਾਜ਼, ਬੇਬਾਕ ਗੱਲ ਕਰਨੀ, ਹੱਕ ਸੱਚ ਦੀ ਆਵਾਜ਼ ਉਠਾਉਣੀ, ਸਰਕਾਰਾਂ ਦੇ ਅੱਗੇ ਖੜ ਜਾਣਾ ਹਿੱਕ ਡਾਹ ਕੇ, ਉਹ ਕਿਸੇ ਦੇ ਹਿੱਸੇ ਨਹੀਂ ਆਉਂਦਾ, ਸਰਦਾਰ ਸੁਖਵਿੰਦਰ ਸਿੰਘ ਕਲਕੱਤੇ ਵਰਗੇ ਦੇ ਹਿੱਸੇ ਆਉਂਦਾ ਹੈ। ਇਸ ਕਰਕੇ ਆ ਸਾਰੇ ਲੋਕ ਇਕੱਠੇ ਹੋਏ ਆ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਮੈਂ ਗੋਰਾ ਸਿੰਘ ਢਿੱਲਵਾਂ, ਜਥੇਬੰਦੀ ਤੁਹਾਡੇ ਨਾਲ ਖੜੀ ਆ। ਜਿੱਥੇ ਵੀ ਜਥੇਬੰਦੀ ਜਾਂ ਜਿਹੜੀ ਕਮੇਟੀ ਬਣ ਰਹੀ ਆ, ਜਿੱਥੇ ਵੀ ਸਾਡੀ ਡਿਊਟੀ ਲਾਏਗੀ, ਅਸੀਂ ਉੱਥੇ ਮੋਢੇ ਨਾਲ ਮੋਢਾ ਲਾ ਕੇ ਇਸ ਪਰਿਵਾਰ ਨਾਲ, ਇਸ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਆ, ਉਹਨਾਂ ਨਾਲ ਸਹਿਯੋਗ ਕਰਕੇ ਅਸੀਂ ਮਦਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਗੋਰਾ ਸਿੰਘ ਢਿੱਲਵਾਂ ਜੀ ਦਾ, ਜਿਨ੍ਹਾਂ ਨੇ ਆਪਦੇ ਥੋੜ੍ਹੇ ਸਮੇਂ ਵਿੱਚ ਹੀ ਗੱਲ ਰੱਖੀ। ਹੁਣ ਮੈਂ ਬੀਬੀ ਸੁਰਿੰਦਰ ਕੌਰ ਵਾਲੀਆ ਨੂੰ ਬੇਨਤੀ ਕਰਦਾ, ਬੀਬੀ ਵਾਲੀਆ ਜੀ ਆਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਨੂੰ ਬੇਨਤੀ ਕਰਦੇ ਆ, ਇਹ ਨਾ ਵੀ ਹੋਵੇ ਵੀ ਹਾਜ਼ਰੀ ਲਵਾ ਕੇ ਆਪਾਂ ਆਪੋ ਆਪਣੇ ਘਰਾਂ ਨੂੰ ਤੁਰੇ ਜਾਈਏ। ਸਾਰਿਆਂ ਨੂੰ ਬੇਨਤੀ ਕਰਦੇ ਆ, ਧਰਨਾ ਇੱਕ ਦਿਨ ਰਹੇ, ਧਰਨਾ 2 ਦਿਨ, 3 ਦਿਨ, ਜਿੰਨੇ ਵੀ ਕਮੇਟੀ ਬਣ ਰਹੀ ਹੈ, ਆਪਾਂ ਉਸੇ ਤਰ੍ਹਾਂ ਸੁਖਵਿੰਦਰ ਕਲਕੱਤੇ ਦਾ ਜਿਸ ਤਰ੍ਹਾਂ ਸਾਥ ਦਿੰਦੇ ਸੀ, ਅੱਜ ਪਰਿਵਾਰ ਦਾ ਆਪਾਂ ਉਸੇ ਤਰ੍ਹਾਂ ਸਾਰਿਆਂ ਨੇ ਸਾਥ ਦੇਣਾ। ਇੰਨੀ ਬੇਨਤੀ ਪ੍ਰਵਾਨ ਕਰਨੀ ਜੀ।
ਮੇਰੇ ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਵੋ, ਬਜ਼ੁਰਗੋ, ਅੱਜ ਬਹੁਤ ਹੀ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਮੈਂ ਤਾਂ ਜਦੋਂ ਵੀ ਕਹਿੰਦੀ ਸੀ ਵੀ ਇਹ ਸਰਕਾਰ ਬਣੀ ਹੈ ਜਿਹੜੀ 92 ਦੇ 92, ਇਹ ਸਰਕਾਰ ਪੰਜਾਬ ਨੂੰ ਖਾਏਗੀ।
ਕੈਮਰਾ ਕਿੰਨਾ ਦਾ ਪਤਾ? ਨਹੀਂ ਵੀਰੇ, ਨਹੀਂ ਪਤਾ ਉਹ ਇੱਧਰ ਚਲਾ ਗਿਆ ਬ੍ਰਦਰ।
ਜਿੱਥੇ ਮੈਂ ਬੋਲਦੀ ਸੀ ਕਿ ਜਿੱਥੇ ਭੰਡਾਂ ਦੀ ਸਰਕਾਰ ਬਣ ਜੇ, ਉਹ ਆਪਣੀ ਸਰਕਾਰ ਕਿਸ ਤਰ੍ਹਾਂ ਬਣ ਜੇ? ਇਹ ਤਾਂ ਇਹਨਾਂ ਨੂੰ ਜਦੋਂ ਵੀ ਇਹ ਸਰਕਾਰ ਬਣੀ ਆ, ਇੱਥੇ ਐਮਐਲਏ ਬਣਿਆਗਾ, ਇਹਨੂੰ ਉਸੇ ਦਿਨ ਤੋਂ ਹੀ ਮੇਰਾ ਛੋਟਾ ਭਰਾ ਕਲਕੱਤਾ ਅੱਖਾਂ ਦੇ ਵਿੱਚ ਰੱਖਦਾ, ਕਿਉਂਕਿ ਉਹਨੇ ਸੱਚ ਨੂੰ ਬੋਲਦਾ ਸੀ, ਸੱਚ ਦੀ ਆਵਾਜ਼ ਨੂੰ ਇਹ ਦਬਾਉਣ ਜਾਣਦੇ ਨੇ। ਕਿ ਤੁਸੀਂ ਸਾਰਿਆਂ ਨੇ ਸੁਣਿਆ, ਇਹਨਾਂ ਦਾ ਇੱਕ ਲੁਟੇਰਾ ਜਿਹਾ ਹੈ ਕੋਈ ਦਸੋਦੀਆ ਦਸਾਦੀਆ, ਪਹਿਲਾਂ ਤਾਂ ਉਹਨੇ ਦਿੱਲੀ ਲੁੱਟੀ ਹੈਗੀ, ਹੁਣ ਉਹ ਆਪਣੇ ਪੰਜਾਬ ਨੂੰ ਲੁੱਟਣਾ। ਉਹਨੇ ਕੀ ਕਿਹਾ ਬੋਲਦੇ ਨੂੰ? ਕਹਿੰਦਾ ਚਾਹੇ ਕੁੱਟੋ ਮਾਰੋ, ਜੋ ਮਰਜ਼ੀ ਕਰੋ, ਚਾਹੇ ਮਾਰੋ, ਇਹ ਤਾਂ 2027 ਦੀ ਤਰੀਕ। ਉਹ ਇਹ ਅੱਜ ਇਹ ਕਰਨ ਲੱਗ ਗਏ ਨੇ, ਉਹ ਆਪਣਾ ਪੂਰਾ ਕੰਮ ਕਰਨ ਲੱਗ ਗਏ ਨੇ ਕਿ ਆਪਣੇ ਨੌਜਵਾਨਾਂ ਨੂੰ ਚੁਣ ਚੁਣ ਕੇ ਕਿਵੇਂ ਮਾਰ। ਅੱਜ ਆਪਾਂ ਨੂੰ ਸਾਰਿਆਂ ਨੂੰ ਤੇ ਕੋਈ ਵੀ ਪਾਰਟੀਆਂ, ਸਾਰੀਆਂ ਪਾਰਟੀਆਂ ਛੱਡ ਕੇ ਪੰਜਾਬ ਦੀ ਖਾਤਰ ਆਪਾਂ ਨੂੰ ਖੜਨਾ ਪਊਗਾ ਕਿ ਮੇਰੇ ਛੋਟੇ ਭਰਾ ਦੀ ਤਰ੍ਹਾਂ ਕੋਈ ਹੋਰ ਨਾ ਮਾਰਿਆ ਜਾਵੇ, ਕਿਉਂਕਿ ਇਹ ਸਹਿਣੇ ਦੀ ਆਨ ਤੇ ਸ਼ਾਨ ਸੀ, ਸਹਿਣੇ ਦਾ ਨਾਂ ਚਮਕਾਇਆ ਸੀ। ਤਾਂ ਕਲਕੱਤੇ ਜਿੱਥੇ ਵੀ ਕਹਿੰਦੇ ਸੀ ਸੁਖਵਿੰਦਰ ਸਿੰਘ ਕਲਕੱਤਾ ਦਾ, ਕਿਉਂਕਿ ਆਪਣੇ ਸਹਿਣੇ ਨੂੰ ਕਲਕੱਤੇ ਦੇ ਨਾਂ ਤੋਂ ਸੁਖਵਿੰਦਰ ਸਿੰਘ ਜਾਣਿਆ ਜਾਂਦਾ ਸੀ। ਕਿਉਂਕਿ ਜ਼ਿਆਦਾ ਇਹੀ ਹੈਗਾ, ਕਿਉਂਕਿ ਜਦੋਂ ਮਾਰਦੇ ਨੇ ਸਾਨੂੰ ਆਪਣੇ ਵਿੱਚ ਮਾਰ ਕੇ ਮਾਰਦੇ ਨੇ ਕਿ ਇਹਨਾਂ ਨੇ ਤਾਂ ਤੁਸੀਂ ਦੇਖ ਲਿਆ, ਜਿੱਥੇ ਵੀ ਦੇਖ ਲਓ ਕੋਈ ਨੌਜਵਾਨ ਇਹਨਾਂ ਨੂੰ ਦਿਖਾਈ ਦਿੰਦਾ ਗਾ, ਸਾਡੀ ਆਵਾਜ਼ ਨੂੰ ਦਬਾਉਣਾ ਚਾਹੁੰਦਾ, ਉੱਥੇ ਪਤਾ ਨਹੀਂ ਕਿਸ ਤਰ੍ਹਾਂ ਕਰਦੇ ਨੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਪੰਜਾਬ ਪੁਲਿਸ ਹੁੰਦੀ ਆ, ਇਹ ਕਹਿੰਦੇ ਪੰਜਾਬ ਦੇ ਮੁੰਡਿਆਂ ਦੀ ਰਖਵਾਲੀ ਕਰਦੇ ਨੇ। ਮੈਂ ਤਾਂ ਸਭ ਤੋਂ ਪਹਿਲਾਂ ਇਹ ਜਾਣਿਆ ਕਿ ਪੰਜਾਬ ਪੁਲਿਸ ਹੀ ਲੁਟੇਰਿਆਂ ਦੀ ਬਣੀ ਹੋਈ ਹੈ। ਸਭ ਤੋਂ ਪਹਿਲਾਂ ਇਹਨਾਂ ਨੂੰ ਪੰਜਾਬ ਪੁਲਿਸ ਨੂੰ ਨੌਜਵਾਨ ਦਿਖਾਈ ਦੇ ਰਹੇ ਨੇ। ਅੱਗੇ ਕਿੱਥੇ ਸੀ? ਇਹ ਕਹਿੰਦੇ ਨੇ ਵੀ ਸਾਡੇ ਭਰਾ ਨੇ, ਸਾਡੀਆਂ ਆਪਣੀਆਂ ਮਾਵਾਂ ਦੇ ਪੁੱਤ ਨੇ।
ਪਰ ਮੈਨੂੰ ਇਹ ਨਹੀਂ ਪਤਾ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਨੇਗੀਆਂ, ਸਰਕਾਰ ਮੂਹਰੇ ਵੀ ਆਉਣੀ ਹੈਗੀ, ਵੀ ਤੁਹਾਡਾ ਪੁਲਿਸ ਵਾਲਿਓ ਕੀ ਬਣੂਗਾ? ਤੁਸੀਂ ਆਪਣਾ ਸੋਚ ਲਿਓ, ਆਪਣਾ ਜੁੱਲੀ ਬਿਸਤਰਾ ਗੋਲ ਕਰ ਲਿਓ ਵੀ ਤੁਹਾਡਾ ਕੀ ਬਣੂ। ਤੁਸੀਂ ਹਜੇ ਵੀ ਸੁਧਰ ਜਾਓ ਤੇ ਪੰਜਾਬ ਦੀ ਰਾਖੀ ਕਰਨ ਲੱਗ ਜਾਓ, ਨਾ ਕਿ ਲੁਟੇਰਿਆਂ ਦੀ ਰਾਖੀ ਕਰੋ। ਦਿੱਲੀ ਵਾਲਿਆਂ ਨੂੰ ਛੱਡ ਕੇ ਆਪਣੇ ਪੰਜਾਬ ਦੇ ਵਿੱਚ ਆ ਜਾਓ ਤੇ ਪੰਜਾਬ ਨਹੀਂ ਜੇ ਦੇਣਾ ਤੁਹਾਨੂੰ ਸਾਰੇ ਪੁਲਿਸ ਵਾਲਿਓ, ਪੰਜਾਬ ਨਹੀਂ ਦੇਣਾ। ਕਿਉਂਕਿ ਇਹਨਾਂ ਨੇ ਤਾਂ ਜਿਹੜੇ ਸਾਡੇ ਸਰਦਾਰ ਭਰਾ ਸੀ ਪੁਲਿਸ ਵਾਲੇ ਡੀਜੀਪੀ, ਉਹਨਾਂ ਨੇ ਚੱਕ ਹੀ ਦਿੱਤੇ ਨੇ, ਜਿਹੜੇ ਲਾਤੇ ਨੇ ਬਿਹਾਰੀ, ਯੂਪੀ, ਬਿਹਾਰ, ਪਤਾ ਨਹੀਂ ਕਿੱਥੋਂ ਲਾ ਕੇ ਲਾਤੇ ਨੇ। ਉਹਨਾਂ ਨੂੰ ਵੀ ਸਾਡੇ ਬੱਚਿਆਂ ਦੇ ਨਾਲ, ਉਹ ਸਾਡੇ ਬੱਚਿਆਂ ਦਾ ਦੁੱਖ ਕਿੱਥੋਂ ਜਾਣਦੇ ਨੇ? ਉਹ ਸਾਡੇ ਬੱਚਿਆਂ ਦਾ ਦੁੱਖ ਨਹੀਂ ਜਾਣਦੇ, ਉਹਨਾਂ ਨੂੰ ਤੇ ਇਹ ਵੀ ਚੱਕ ਚੱਕ ਚੱਕ। ਨਾ ਸਾਡੇ ਕਿਸਾਨ ਵੀਰਾਂ ਦੀ ਲੈ ਲਓ, ਉਹਨਾਂ ਦੇ ਵੀ ਡੰਡਾ।